ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਅੰਮ੍ਰਿਤਸਰ ਤੋਂ, ਜੇ ਭੈਣਾਂ ਰਿੰਪੀ ਔਰ ਰਿੰਪੀ ਵਰਮਾ ਔਰ ਇਹ ਰਿਹਾਲ ਕੌਰ, ਜੇ ਰਣਜੀਤ ਕੌਰ ਜੀ।
ਵਰਮਾ।
ਹਾਂਜੀ, ਅਸੀਂ ਚਾਰੋਂ ਭੈਣਾਂ ਦੀ ਟੀਮ ਬਣੀ ਹੋਈ ਆ। ਸਾਡੇ ਹੋਰ ਵੀ ਮੈਂਬਰ ਹੈਗੇ ਜੋ ਇਸ ਟਾਈਮ ਮੌਜੂਦ ਨਹੀਂ ਹੈ। ਤੋ ਅਸੀਂ ਰਲ ਕੇ ਫਿਲਮਾਂ ਕਰਿਆ ਕਰਾਂਗੇ, ਫਿਲਮਾਂ ਬਣਾਇਆ ਕਰਾਂਗੇ। ਸਾਡੇ ਖੁਦ ਦੇ ਚੈਨਲ, ਇਹ ਖੁਦ ਭੈਣਾਂ ਆਪ ਤੁਹਾਨੂੰ ਦੱਸਣਗੀਆਂ ਕਿਹੜੇ ਕਿਹੜੇ ਚੈਨਲਾਂ ਦੇ ਨਾਂ। ਹਾਂਜੀ, ਦੱਸੋ ਤੁਸੀਂ।
ਹਾਂਜੀ, ਮੇਰਾ ਚੈਨਲ ਹੈ ਜੀ ਰਿੰਪੀ ਮੂਵੀਜ਼, ਜੋ ਕਿ ਤੁਸੀਂ ਦੇਖਦੇ ਹੋਗੇ। ਕਿਸੇ ਕਾਰਨ 'ਚ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਕਿ ਵੀਡੀਓਜ਼ ਨਹੀਂ ਪਾ ਸਕੀ ਮੈਂ ਸਿਹਤ ਪੱਖੋਂ। ਤੇ ਹੁਣ ਅਸੀਂ ਨਵੇਂ ਚੈਨਲ ਦੀ ਸ਼ੁਰੂਆਤ ਕਰ ਰਹੇ ਹਾਂ, ਪੇਂਡੂ
Pendu Tabbar।
Pendu ਟੱਬਰ, ਹਾਂਜੀ। ਇਹਨਾਂ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਆਪਣਾ ਚੈਨਲ ਵੀ ਚਲਾਵਾਂਗੇ ਤੇ ਪੇਂਡੂ ਟੱਬਰ ਵੀ ਚਲਾਵਾਂਗੇ। ਅਸੀਂ ਰਲ ਕੇ ਸਾਰੀਆਂ ਭੈਣਾਂ ਨੇ ਕੰਮ ਕਰਨਾ। ਤੁਸੀਂ ਸਪੋਰਟ ਕਰਿਓ ਜੀ ਸਾਨੂੰ। ਤੇ ਭੈਣ ਵੀ ਦੱਸੂਗੀ ਰਿਹਾਲੋ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਹੈ ਜੀ ਕੁਲਵੀਰ ਕੌਰ ਰਿਹਾਲੋ ਦੇ ਨਾਮ ਤੇ, ਤੇ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। ਸੋ ਵੱਧ ਤੋਂ ਵੱਧ ਸਪੋਰਟ ਕਰਿਓ।
ਹਾਂਜੀ।
ਸਾਨੂੰ ਸਾਰਿਆਂ ਨੂੰ ਸਪੋਰਟ ਕਰਿਓ ਜੀ। ਅਸੀਂ ਸਾਰੇ ਤੁਹਾਡੀ ਸਪੋਰਟ ਦੀ ਆਸ ਰੱਖਦੇ ਹਾਂ, ਉਡੀਕ ਕਰਾਂਗੇ।
ਉਡੀਕ ਕਰਾਂਗੇ।
ਅਸੀਂ ਸਾਰੇ ਰਲ ਕੇ ਭੈਣਾਂ, ਅਸੀਂ ਇਹੋ ਜਿਹੀਆਂ ਫਿਲਮਾਂ ਬਣਾਵਾਂਗੇ ਕਿ ਜੋ ਤੁਹਾਡੀ ਫੈਮਿਲੀ 'ਚ ਬੈਠ ਕੇ ਦੇਖਣ ਯੋਗ ਹੋਣਗੀਆਂ ਜੀ। ਉਹ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।